ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਅਰਦਾਸ ਕਰੀਏ ਵੀ ਜਿਹੜੇ ਪੰਜਾਬ ਦੇ ਵਿੱਚ ਇਸ ਸਮੇਂ ਹਾਲਾਤ ਬਣੇ ਹੋਏ ਨੇ, ਹੜ੍ਹ ਆਏ ਹੋਏ ਨੇ, ਪ੍ਰਮਾਤਮਾ ਕਰੇ ਉਹ ਥੰਮ ਜਾਣ। ਜਿਹੜੇ ਲੋਕ ਇਸ ਤੋਂ ਪਰੇਸ਼ਾਨ ਨੇ, ਵਾਹਿਗੁਰੂ ਜੀ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਤੰਦਰੁਸਤ ਰੱਖਣ। ਸੋ ਅੱਜ ਗੱਲ ਕਰਨ ਲੱਗੇ ਹਾਂ, ਅਗਰ ਬਰਸਾਤਾਂ ਦੇ ਦਿਨਾਂ ਦੇ ਵਿੱਚ ਗੋਡਿਆਂ 'ਚ ਦਰਦ ਹੋਵੇ, ਜੋੜਾਂ 'ਚ ਦਰਦ ਹੋਵੇ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ ਸਪੈਸ਼ਲ ਗੋਡਿਆਂ ਦੇ ਲਈ। ਕਿਉਂਕਿ ਜਦੋਂ ਰੇਨੀ ਸੀਜ਼ਨ, ਮਤਲਬ ਬਰਸਾਤਾਂ ਦਾ ਜਦੋਂ ਮੌਸਮ ਆਉਂਦਾ ਹੈ, ਉਸ ਸਮੇਂ ਬੈਰੋਮੈਟ੍ਰਿਕ ਜਿਹੜਾ ਪ੍ਰੈਸ਼ਰ ਹੈ ਉਹ ਫਾਲ ਕਰ ਜਾਂਦਾ, ਜਿਸ ਕਰਕੇ ਆਪਣੇ ਟਿਸ਼ੂਜ਼ ਐਕਸਪੈਂਡ ਹੋ ਜਾਂਦੇ ਨੇ ਔਰ ਆਪਣੇ ਜੋੜਾਂ ਤੇ ਇਨਫਲੇਮੇਸ਼ਨ ਵੱਧ ਜਾਂਦੀ ਹੈ ਔਰ ਪ੍ਰੈਸ਼ਰ ਨਰਵਸ ਤੇ ਵੱਧ ਜਾਂਦਾ, ਜਿਸ ਕਰਕੇ ਆਪਣੇ ਗੋਡੇ ਜ਼ਿਆਦਾ ਦੁਖਦੇ ਨੇ। ਸੋ ਤੁਸੀਂ ਘਬਰਾਉਣਾ ਨਹੀਂ, ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਹਰ ਕਸਰਤ ਨੂੰ ਤੁਸੀਂ ਵਾਰੋ-ਵਾਰੀ ਕਰਨਾ, ਤੁਸੀਂ ਦੇਖੋਗੇ ਤੁਹਾਡਾ ਗੋਡਿਆਂ ਦਾ ਦਰਦ ਬਹੁਤ ਜਲਦੀ ਠੀਕ ਹੋਣ ਲੱਗ ਗਿਆ ਹੈ। ਸੋ ਆਓ ਸਮੇਂ ਨੂੰ ਬਰਬਾਦ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ 1 ਐਕਸਰਸਾਈਜ਼ ਕੀ ਕਰਾਂਗੇ, ਆਪਾਂ ਨੂੰ ਇੱਕ ਰੋਲਰ ਚਾਹੀਦਾ ਹੋਏਗਾ। ਇਹ ਤੁਸੀਂ ਤੌਲੀਏ ਇਕੱਠੇ ਕਰਕੇ ਵੀ ਇਦਾਂ ਦਾ ਰੋਲ ਬਣਾ ਸਕਦੇ ਹੋ। ਇਹ ਤੁਸੀਂ ਰੱਖ ਲੈਣਾ ਔਰ ਇਸ ਦੇ ਉੱਪਰ ਤੁਸੀਂ ਆਪਣੀਆਂ ਪਿੰਜਣੀਆਂ ਰੱਖਣੀਆਂ ਨੇ ਇਦਾਂ ਕਰਕੇ ਔਰ ਤੁਸੀਂ ਪੈ ਜਾਓਗੇ। ਹਰ ਕਸਰਤ ਤੁਸੀਂ ਪੂਰੇ 1-1 ਮਿੰਟ ਲਈ ਕਰਨੀ ਹੈ। ਸੋ ਪਹਿਲੀ ਕਸਰਤ ਕੀ ਹੋਏਗੀ, ਰੋਲਰ ਦੇ ਉੱਪਰ ਐਂਕਲ ਟੋ ਪੰਪ। 1, 2, 3, 4, 5, 6, 7, 8, 9, 10, 11, 12, 13, 14, 15। ਇਹ ਤੁਸੀਂ ਕੀ ਕਰਨਾ, ਤੁਸੀਂ ਟਾਈਮਰ ਲਾ ਲੈਣਾ, ਟਾਈਮ ਦੇਖ ਕੇ ਹਰ ਕਸਰਤ 1 ਮਿੰਟ ਲਈ ਕਰਨੀ ਹੈ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ ਜਿਸ ਦੇ ਵਿੱਚ ਤੁਸੀਂ ਐਂਕਲ ਟੋ ਪੰਪਸ ਕੀਤੀ। ਹੁਣ ਜਿਹੜੀ ਦੂਜੀ ਕਸਰਤ ਤੁਸੀਂ ਕਰਨੀ ਹੈ, ਤੁਸੀਂ ਕੀ ਕਰੋਗੇ, ਤੁਸੀਂ ਕੁਆਡਰੀਸੈਪ ਮਸਲ ਨੂੰ ਕੰਟਰੋਲ ਕਰੋਗੇ। ਦੇਖੋ ਇੱਦਾਂ ਤੁਸੀਂ ਬੈਠ ਜਾਣਾ ਔਰ ਬੈਠ ਕੇ ਤੁਸੀਂ ਸਿਰਫ ਆਹ ਦੇਖੋ ਧਿਆਨ ਨਾਲ, ਇਹ ਜਿਹੜਾ ਮਸਲ ਹੈ ਇਹ ਵਾਲਾ ਦੇਖਿਓ ਇੱਕਦਮ ਕੰਟਰੈਕਟ ਹੋਏਗਾ। ਦੇਖੋ ਇਹਨੂੰ ਹੋਲਡ ਕਰਨਾ ਆਪਾਂ ਪੂਰੇ 60 ਸੈਕਿੰਡ ਲਈ, ਮਤਲਬ 1 ਮਿੰਟ ਲਈ। 1, 2, 3, 4, 5, 6, 7, 8, 9, 10, 11, 12, 13, 14, 15। Then relax. ਆਪਾਂ 15 ਸੈਕਿੰਡ ਹੀ ਕੀਤਾ, ਤੁਸੀਂ ਇਦਾਂ 60 ਵੀ ਗਿਣ ਸਕਦੇ ਹੋ ਔਰ ਘੜੀ ਤੇ ਆਪਣੀ ਤੇ 1 ਮਿੰਟ ਵੀ ਦੇਖ ਸਕਦੇ ਹੋ। ਇਹ ਹੋਗੀ ਤੁਹਾਡੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ, ਉਹ ਤੁਸੀਂ ਕੀ ਕਰੋਗੇ? ਰੋਲਰ ਨੂੰ ਲੈ ਲਓਗੇ ਔਰ ਗੋਡੇ ਦੇ ਥੱਲੇ ਰੱਖੋਗੇ ਔਰ ਇਸ ਨੂੰ ਤੁਸੀਂ ਜ਼ੋਰ ਦੀ ਦੱਬ ਦੋਗੇ। ਇੱਥੇ ਤੁਸੀਂ ਹੋਲਡ ਕਰੋਗੇ ਪੂਰੇ 60 ਸੈਕਿੰਡ ਲਈ, ਮਤਲਬ 1 ਮਿੰਟ ਲਈ। ਹਰ ਕਸਰਤ 1 ਮਿੰਟ ਲਈ ਕਰਨੀ ਹੈ। 1, 2, 3, 4, 5, 6, 7, 8, 9, 10, 11, 12, 13, 14, 15। Then relax. ਆਪਾਂ 15 ਹੀ ਗਿਣਦੇ ਹਾਂ ਕਿਉਂਕਿ ਵੀਡੀਓ ਬਹੁਤ ਲੰਬੀ ਬਣੇਗੀ। ਸੋ ਤੁਸੀਂ ਇਸ ਨੂੰ ਸਿਰਫ 60 ਸੈਕਿੰਡ ਲਈ ਕਰਨਾ, 1 ਮਿੰਟ ਲਈ ਕਰਨਾ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਜਿਹੜੀ ਇਸ ਤੋਂ ਅਗਲੀ ਕਸਰਤ ਹੈ, ਤੁਸੀਂ ਕੀ ਕਰੋਗੇ? ਇੱਕ ਰੋਲਰ ਨੂੰ ਦੋਨਾਂ ਗੋਡਿਆਂ ਦੇ ਵਿਚਾਲੇ ਰੱਖੋਗੇ ਔਰ ਇਸ ਨੂੰ ਜ਼ੋਰ ਦੀ ਦੱਬ ਦੋਗੇ, ਦੋਨਾਂ ਪਾਸਿਓਂ ਤੋਂ ਦੱਬ ਦੋਗੇ। ਇੱਥੇ 15 ਸੈਕਿੰਡ ਹੋਲਡ। 1, 2, 3, 4, 5, 6, 7, 8, 9, 10, 11, 12, 13, 14, 15। Then relax. ਇਹ ਵੀ ਤੁਸੀਂ ਕਸਰਤ 1 ਮਿੰਟ ਲਈ ਕਰਨੀ ਹੈ। ਆਪਾਂ 15 ਸੈਕਿੰਡ ਗਿਣੇ ਆ, ਤੁਸੀਂ ਇਦਾਂ 60 ਵੀ ਗਿਣ ਸਕਦੇ ਹੋ, 1 ਮਿੰਟ ਲਈ ਵੀ ਕਰ ਸਕਦੇ ਹੋ। ਜਿਹੜੀ ਉਸ ਤੋਂ ਅਗਲੀ ਕਸਰਤ ਹੋਏਗੀ, ਕੀ ਚਾਹੀਦਾ ਤੁਹਾਨੂੰ ਫਿਰ? ਇੱਕ ਚਾਹੀਦਾ ਬੈਂਡ। ਜੇ ਬੈਂਡ ਨਹੀਂ ਹੋਏਗਾ, ਬੈਂਡ ਨਵਾਂ ਲੈਣ ਦੀ ਲੋੜ ਨਹੀਂ, ਆਪਾਂ ਕੋਈ ਦੁਪੱਟਾ, ਕੋਈ ਕੱਪੜਾ, ਕੁਝ ਵੀ ਬੰਨ੍ਹ ਸਕਦੇ ਹਾਂ। ਆਪਾਂ ਦੋਨਾਂ ਦੇਖੋ ਪੈਰਾਂ ਦੇ ਵਿੱਚ ਇਦਾਂ ਪਾ ਲੈਣਾ। ਦੇਖੋ, ਪੈਰਾਂ ਦੇ ਵਿੱਚ ਪਾ ਕੇ ਔਰ ਪੈ ਜਾਂਗੇ ਔਰ ਦੋਨੋਂ ਲੱਤਾਂ ਇੱਕ ਦੂਜੇ ਵੱਲ ਦੂਰ ਨੂੰ ਖਿੱਚਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਪੂਰੇ 60 ਸੈਕਿੰਡ। 1, 2, 3, 4, 5, 6, 7, 8, 9, 10, 11, 12, 13, 14, 15। ਆਪਾਂ 15 ਸੈਕਿੰਡ ਕੀਤਾ, ਤੁਸੀਂ 60 ਸੈਕਿੰਡ ਕਰਨਾ। ਦੇਖੋ, ਦੋਨਾਂ ਪੈਰਾਂ 'ਚ ਪਾ ਕੇ ਇਦਾਂ ਬਾਹਰ ਨੂੰ ਖਿੱਚ ਦੇਣਾ ਆਪਾਂ, ਤਾਂ ਕਿ ਆਪਣੇ ਆਹ ਵਾਲੇ ਮਸਲ ਐਕਟੀਵੇਟ ਰਹਿਣ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਸ ਦੇ ਲਈ ਵੀ ਆਪਾਂ ਨੂੰ ਇੱਕ ਕੱਪੜਾ ਚਾਹੀਦਾ ਹੋਏਗਾ, ਪਰ ਆਪਾਂ ਬੈਂਡ ਦੀ ਵਰਤੋਂ ਕਰ ਰਹੇ ਹਾਂ। ਔਰ ਇਸ ਨੂੰ ਤੁਸੀਂ ਆਪਣੇ ਪੈਰ 'ਚ ਪਾ ਲੈਣਾ ਇਦਾਂ ਕਰਕੇ ਔਰ ਇਸ ਨਾਲ ਤੁਸੀਂ ਸਿੱਧੇ ਪੈ ਜਾਣਾ ਔਰ ਲੱਤ ਉੱਪਰ ਚੱਕ ਦੇਣੀ ਹੈ। ਇੱਥੇ ਤੁਸੀਂ 15 ਸੈਕਿੰਡ ਹੋਲਡ। 1, 2, 3, 4, 5, 6, 7, 8, 9, 10, 11, 12, 13, 14, 15। ਅਸੀਂ 15-15 ਸੈਕਿੰਡ ਕਰ ਰਹੇ ਹਾਂ, ਪਰ ਤੁਸੀਂ ਹਰ ਕਸਰਤ 1-1 ਮਿੰਟ ਲਈ ਕਰਨੀ। ਹੁਣ ਹੌਲੀ ਹੌਲੀ ਤੁਸੀਂ ਦੇਖਿਓ, ਅਗਰ ਤੁਹਾਡੇ ਇਸ ਜਗ੍ਹਾ ਤੇ ਖਿੱਚ ਘੱਟ ਪੈ ਰਹੀ ਹੈ ਹੈਮਸਟ੍ਰਿੰਗ ਮਸਲਸ ਤੇ, ਤਾਂ ਤੁਸੀਂ ਜ਼ੋਰ ਦੀ ਉੱਪਰ ਨੂੰ ਖਿੱਚ ਦੇਣਾ ਔਰ ਇੱਥੇ ਹੋਲਡ ਕਰਨਾ। ਇੱਥੇ ਜਦੋਂ ਤੁਸੀਂ ਹੋਲਡ ਕਰੋਗੇ, ਇੱਥੇ ਖਿੱਚ, ਇੱਥੇ ਖਿੱਚ, ਦੋਨਾਂ ਮਸਲਸ ਤੇ ਖਿੱਚ ਪਏਗੀ। ਇੱਥੇ ਆਪਾਂ ਪੂਰੇ 60 ਸਕਿੰਟ ਹੋਲਡ ਰੱਖਾਂਗੇ। 1, 2, 3, 4, 5, 6, 7, 8, 9, 10, 11, 12, 13, 14, 15।
Then relax. ਇਸ ਨੂੰ ਵੀ ਤੁਸੀਂ ਦੋਨੋਂ ਪਾਸੇ ਕਰਨਾ। ਇਹ ਹੋ ਗਈ ਤੁਹਾਡੀ ਹੈਮਸਟ੍ਰਿੰਗ ਸਟ੍ਰੈਚ ਵਾਲੀ ਕਸਰਤ ਹੋ ਗਈ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਇਸ ਨੂੰ ਤੁਸੀਂ ਕੀ ਕਰੋਗੇ? ਪੈਰ ਅੰਦਰ ਮੋੜ ਲਓਗੇ ਔਰ ਲੱਤ ਨੂੰ ਉੱਪਰ ਚੱਕ ਦੇਣਾ ਥੱਲਿਓਂ 1 ਫੁੱਟ ਉੱਚੀ। ਇੱਥੇ ਹੋਲਡ ਕਰਾਂਗੇ ਆਪਾਂ ਪੂਰੇ 60 ਸੈਕਿੰਡ। 1, 2, 3, 4, 5, 6, 7, 8, 9, 10, 11, 12, 13, 14, 15, then relax. ਤੁਸੀਂ ਇਸ ਨੂੰ ਵੀ ਕੋਸ਼ਿਸ਼ ਕਰਨੀ ਵੀ 1 ਮਿੰਟ ਰੱਖ ਸਕੋ। ਅਗਰ ਨਹੀਂ ਰੱਖਿਆ ਜਾਏਗਾ, ਤੁਸੀਂ 10-10 ਸੈਕਿੰਡ ਕਰਕੇ ਵੀ ਰੱਖ ਸਕਦੇ ਹੋ, ਪਰ ਕਰਿਓ ਜ਼ਰੂਰ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਇਹ ਕਸਰਤ ਤੁਸੀਂ ਬੈਠ ਕੇ ਕਰੋਗੇ। ਸਿੱਧੇ ਬੈਠ ਜਾਓਗੇ ਔਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਹੈ। ਇੱਥੇ ਪੂਰੇ 60 ਸੈਕਿੰਡ ਹੋਲਡ। 1, 2, 3, 4, 5, 6, 7, 8, 9, 10, 11, 12, 13, 14, 15। ਫਿਰ ਦੇਖੋ ਧਿਆਨ ਨਾਲ, ਪੈਰ ਅੰਦਰ ਮੋੜ ਕੇ ਸਾਹਮਣੇ ਦੇਖਿਆ। 1, 2, 3, 4, 5, 6, 7, 8, 9, 10, 11, 12, 13, 14, 15, then relax. 60 second ਇੱਧਰ, 60 ਸੈਕਿੰਡ ਇੱਧਰ। ਇਹ ਹੋ ਗਈ ਤੁਹਾਡੀ ਬੈਠਣ ਵਾਲੀ ਕਸਰਤ। ਹੁਣ ਇੱਕ ਤੁਸੀਂ ਕਸਰਤ ਜਿਹੜੀ ਰੋਜ਼ਾਨਾ ਕਰਨੀ ਹੈ, ਤੁਸੀਂ ਕੁਰਸੀ ਲੈ ਲਓਗੇ ਔਰ ਕੁਰਸੀ ਇੱਦਾਂ ਲਾ ਕੇ, ਇੱਦਾਂ ਬੈਠ ਕੇ ਕੁਰਸੀ ਤੇ ਸਿਟ ਟੂ ਸਟੈਂਡ ਇੱਦਾਂ। 1, ਫਿਰ 2, ਫਿਰ 3, ਫਿਰ 4, ਫਿਰ 5। ਇਦਾਂ ਤੁਸੀਂ ਯਾਨੀ ਕਿ 20 20 ਦੇ ਤਿੰਨ ਸੈੱਟ ਲਾਇਓ। ਇਸ ਨਾਲ ਤੁਹਾਡੇ ਪੱਟਾਂ ਦੇ ਵਿੱਚ ਜਾਨ ਪਏਗੀ। ਬਰਸਾਤੀ ਦਿਨਾਂ ਦੇ ਵਿੱਚ ਘਰ ਦੇ ਵਿੱਚ ਰਹਿ ਕੇ ਅਗਰ ਤੁਸੀਂ ਇਹ ਕਸਰਤਾਂ ਕਰੋਗੇ, ਤੁਸੀਂ ਗੋਡੇ ਦਰਦ ਜੋ ਤੁਹਾਡੇ ਬਰਸਾਤਾਂ ਦੇ ਦਿਨਾਂ ਵਿੱਚ ਹੋਣ ਲੱਗ ਗਏ ਨੇ, ਉਹਨਾਂ ਤੋਂ ਤੁਸੀਂ ਬਚ ਸਕਦੇ ਹੋ ਔਰ ਉਹਨਾਂ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।